Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਐਕਸਾਈਜ਼ ਵਿਭਾਗ ਨੇ ਪੁਲਿਸ ਦੇ ਸਹਿਯੋਗ ਨਾਲ ਦੇਰ ਰਾਤ ਦੀਨਾ ਨਗਰ ਦੇ ਰੇਲਵੇ ਰੋਡ ਤੋਂ ਆਪਕੋ ਪਤਾ ਕਿ ਦੁਕਾਨਾਂ ਦੀ ਆੜ ਵਿੱਚ ਸ਼ਰਾਬ ਵੇਚਣ ਵਾਲਿਆਂ ਖਿਲਾਫ ਕਾਰਵਾਈ ਕੀਤੀ ਹੈ। ਪੁਲਿਸ ਅਤੇ ਐਕਸਾਈਜ਼ ਵਿਭਾਗ ਦੀ ਇਸ ਸਾਂਝੀ ਰੇਡ ਦੌਰਾਨ ਇਕਾਸੀ ਬੋਤਲਾਂ ਅੰਗਰੇਜ਼ੀ ਅਤੇ ਸਤਾਸੀ ਬੋਤਲਾਂ ਦੇਸੀ ਸ਼ਰਾਬ ਠੇਕਾ ਦੀਆਂ ਬਰਾਮਦ ਹੋਈਆਂ ਹਨ ਅਤੇ ਦੀਨਾ ਨਗਰ ਥਾਣੇ ਵਿੱਚ ਐਕਸਾਈਜ਼ ਐਕਟ ਦੇ ਤਹਿਤ ਦੋ ਲੋਕਾਂ ਮਨੀਸ਼ ਕੁਮਾਰ ਵਾਸੀ ਬੇਰੀਆਂ ਮੁਹੱਲਾ ਅਤੇ ਸੰਜੀਵ ਕੁਮਾਰ ਵਾਸੀ ਗੁਜਰਾ ਗਲੀ ਦੀਨਾ ਨਗਰ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਰੇਡ ਦੌਰਾਨ ਦੀਨਾ ਨਗਰ ਸਰਕਲ ਦੇ ਠੇਕੇਦਾਰ ਦਵਿੰਦਰ ਸਿੰਘ ਵੀ ਹਾਜ਼ਰ ਸਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਇਹ ਜੀ ਦੀਨਾ ਨਗਰ ਦੇ ਵਿੱਚ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਮਨੀਸ਼ ਪੁੱਤਰ ਸੁਰਿੰਦਰ ਕੁਮਾਰ ਰੇਲਵੇ ਰੋਡ ਤੇ ਸ਼ਰਾਬ ਦਾ ਬੜੇ ਪੁਰਾਣੇ ਸਮੇਂ ਤੋਂ ਧੰਦਾ ਕਰ ਰਿਹਾ। ਉਹਦੀ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਤੇ ਅੱਜ ਅਸੀਂ ਇੱਥੇ ਰੇਡ ਕੀਤੀ ਹੈ ਤੇ ਜਿਹਦੇ ਵਿੱਚ ਸਾਨੂੰ ਕਾਫੀ ਮਾਤਰਾ ਦੇ ਵਿੱਚ ਸ਼ਰਾ- ਅੰਗਰੇਜ਼ੀ ਸ਼ਰਾਬ ਮਿਲੀ ਆ। ਮਕਡਾਵਲ ਦੀਆਂ ਚੁਤਾਲੀ ਬੋਤਲਾਂ, ਆਰਸੀ ਦੀਆਂ ਸੈਂਤੀ ਤੇ ਕਲੱਬ ਸਤਾਸੀ ਹੈਗੀਆਂ। ਇਹ ਵੱਖ-ਵੱਖ ਬ੍ਰਾਂਡਾਂ ਦੀਆਂ। ਇਹਦੇ ਤੋਂ ਜਿਹੜੇ ਹੋਲੋਗ੍ਰਾਮ ਸਟਿੱਕਰ ਵਗੈਰਾ ਲਾਏ ਹੋਏ ਆ, ਇਹ ਤਾਂ ਕਿ ਇਹ ਮਤਲਬ ਗੈਰ ਕਾਨੂੰਨੀ ਧੰਦਾ ਕਰਦੇ ਆ, ਜਿਹਦੇ ਤੋਂ ਇਹ ਪਤਾ ਨਾ ਲੱਗ ਸਕੇ ਕਿੱਥੋਂ ਲਿਆਂਦੀਆਂ। ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਬਾਅਦ ਦੇ ਵਿੱਚ ਪਤਾ ਲਗਾਵਾਂਗੇ ਇਹਦੇ ਕੋਲ।
ਹੈ ਕੀ ਹੈ ਕਿ ਇੱਥੇ ਸਾਡਾ ਠੇਕਾ ਰੇਲਵੇ ਰੋਡ ਤੇ ਹੈ, ਇਹਦੇ ਐਡਜੋਇਨਿੰਗ ਬਿਲਕੁਲ ਇਹਦੀ ਬੈਕ ਸਾਈਡ ਤੇ ਜਿਹੜੀ ਇਹ ਸ਼ਰਾਬ ਦਾ ਧੰਦਾ ਕਰਦਾ ਮਨੀਸ਼ ਕੁਮਾਰ ਪੁੱਤਰ ਸ਼੍ਰੀ ਸੁਰਿੰਦਰ ਕੁਮਾਰ, ਤੇ ਠੇਕੇ ਦੇ ਬਿਲਕੁਲ ਨਾਲ ਇੱਕ ਦੁਕਾਨ ਛੱਡ ਕੇ ਇਹਨਾਂ ਦੀਆਂ ਦੋ ਦੁਕਾਨਾਂ ਨੇ, ਉੱਥੇ ਬੈਠਦੇ ਆ। ਪਿੱਛੇ ਇਹਨਾਂ ਦੇ ਜਿਹੜਾ ਹਵੇਲੀ ਹੈ, ਪਸ਼ੂਆਂ ਵਾਲੀ ਘਰ ਹੈ, ਉੱਥੇ ਸ਼ਰਾਬ ਦਾ ਕਾਰੋਬਾਰ ਕਰਦੇ ਆ। ਜਿੱਥੇ ਅੱਜ ਅਸੀਂ ਐਕਸਾਈਜ਼ ਇੰਸਪੈਕਟਰ ਸਰਦਾਰ ਜਤਿੰਦਰ ਸਿੰਘ ਤੇ ਦੀਨਾਨਗਰ ਪੁਲਿਸ ਦੇ ਨਾਲ ਸਾਂਝੇ ਤੌਰ ਤੇ ਅਸੀਂ ਜਿਹੜਾ ਇੱਥੇ ਪਹੁੰਚੇ ਹਾਂ ਤੇ ਸਾਨੂੰ ਇਨਫੋਰਮੇਸ਼ਨ ਸੀ। ਇੱਥੇ ਸਾਨੂੰ ਅੱਜ ਜਿਹੜੀਆਂ ਸਤਾਸੀ ਬੋਤਲਾਂ ਜਿਹੜੀ ਆ ਉਹ ਪੈਂਹਠ ਡਿਗਰੀ ਜਿਹਨੂੰ ਆਪਾਂ ਕਹਿੰਦੇ ਆ ਦੇਸੀ ਸ਼ਰਾਬ 'ਚ ਗਿਣੀ ਜਾਂਦੀ ਆ, ਉਹ ਮਿਲੀ ਹੈ। ਤੇ ਸਾਡੀ ਸੈਂਤੀ ਬੋਤਲਾਂ ਜਿਹੜੀਆਂ ਸਾਡੀਆਂ ਉਹ ਹੈਗੀਆਂ ਤਕਰੀਬਨ ਆਪਣੀਆਂ ਆਰਸੀ ਦੀਆਂ ਨੇ, ਚੁਤਾਲੀ ਬੋਤਲਾਂ ਤਕਰੀਬਨ ਮੈਕਡਾਵਲ ਹੈ, ਵੱਖ-ਵੱਖ ਬ੍ਰਾਂਡ ਨੇ। ਜਿਹੜਾ ਦੀਨਾਨਗਰ ਹੈ ਇਹ ਸ਼ੁਰੂ ਤੋਂ ਹੀ ਮਤਲਬ ਜਿਹੜਾ ਆਪਾਂ ਆਬਕਾਰੀ ਸਰਕਲ ਦੇ ਤੌਰ ਤੇ ਦੇਖੀਏ ਤੇ ਘਾਟੇ ਦਾ ਹੀ ਸੌਦਾ ਰਿਹਾ। ਇੱਥੇ ਛੋਟਾ ਬਾਜ਼ਾਰ ਨੇ, ਗਲੀਆਂ ਤੰਗ ਨੇ ਤੇ ਬਹੁਤ ਸਾਰੇ ਲੋਕੀ ਜਿਹੜੇ ਆ ਇਹ ਸ਼ਰਾਬ, ਨਜਾਇਜ਼ ਸ਼ਰਾਬ ਦਾ ਧੰਦਾ ਕਰਦੇ ਆ। ਸਕੂਟਰੀ 'ਚ ਦੋ ਬੋਤਲਾਂ ਰੱਖਦੇ ਆ ਤੇ ਗਾਂਹ ਸਪਲਾਈ ਕਰ ਦਿੰਦੇ ਆ। ਉਹਦੇ ਕਰਕੇ ਬਹੁਤ ਜ਼ਿਆਦਾ ਮਤਲਬ ਹੈਵੀ ਲੋਸ ਕਹਿ ਸਕਦੇ ਆ ਵੀ ਸਾਡਾ ਮਾਲੀਆ ਹੁੰਦਾ।